ਮੈਂ ਹੁਣ ਕਿੱਦਾਂ ਜਾਵਾਂ ਧਰਮਪੁਰੇ?
ਤੂੰ ਜਾਣਾ ਕਿ ਨਹੀਂ? ਹੋਰ ਮੈਂ ਤੈਨੂੰ ਕੁੱਤਾ ਕਰਾ ਦਿਆਂ ਹੁਣ? ਜਾ, ਚਲਾ ਜਾ।
ਇੱਦਾਂ ਨਹੀਂ ਕਰੀਦਾ ਕਿਸੇ ਨਾਲ, ਕਿਸੇ Doctor ਨਾਲ।
ਅੱਛਾ, ਮੈਂ ਇਹ ਦੇਖਿਆ ਜੀ ਆਪਣਾ Doctor ਸਾਹਿਬ, ਇਹ ਜਿਹੜੇ ਲੋਕ ਸੜਕਾਂ ਦੇ ਉੱਤੇ ਬੈਠੇ ਨਸ਼ਾ ਕਰ ਰਹੇ ਨੇ, ਕੋਈ ਹੀਰੋਇਨ ਪੀ ਰਿਹਾ ਹੈ, ਕੋਈ ਆਈਸ ਪੀ ਰਿਹਾ ਹੈ, ਇਹਨਾਂ ਲੋਕਾਂ ਨੂੰ ਕਰੋਨਾ ਨੇ ਕਿਹਾ ਹੀ ਕੁਛ ਨਹੀਂ, ਕੈਸੀ ਗੱਲ ਹੈ?
ਜੀ, ਜੀ, ਜੀ। ਜੀ, ਜੀ। ਮੈਂ ਕਿਹਾ ਵੀ ਇਹ ਤੁਹਾਡੀ ਮੈਂ ਗੱਲ ਦੇ ਨਾਲ ਬਿਲਕੁਲ ਐਗਰੀ ਕਰਾਂਗਾ। ਆਈਸ ਪੀਂਦੇ ਆ, ਆਈਸ ਜਿਹੜੀ ਆ ਇਤਨੀ ਖਤਰਨਾਕ ਨਾਜ਼ਰੀਨ ਚੀਜ਼ ਆ ਵੀ ਤੁਸੀਂ ਗਰਮੀਆਂ 'ਚ ਪੀ ਲਓ, ਚਲੋ ਗਰਮੀ ਹੁੰਦੀ ਆ, ਠੰਡੀ ਹੁੰਦੀ ਆ, ਤੇ ਸਰਦੀਆਂ 'ਚ ਤੇ ਨਾ ਨਾ ਪੀਵੋ।
ਆਈਸ ਠੰਡੀ ਹੁੰਦੀ ਹੈ। ਨਹੀਂ ਨਹੀਂ, ਉਹ ਆਈਸ ਬਰਫ਼ ਦੀ ਗੱਲ ਨਹੀਂ ਮੈਂ ਕਰ ਰਿਹਾ ਜੀ।
ਜੀ ਜੀ।
ਆਈਸ ਇੱਕ ਨਸ਼ਾ ਹੈ।
Oh.
ਅੱਛਾ ਅੱਛਾ, ਉਹ ਨਸ਼ੇ ਦੇ ਉਹ ਜਿਹੜੀ ਉਹ ਉਹ ਸੁੰਘਦੇ ਜਿਹੜੇ, ਸੌਰੀ ਟੂ ਸੇ ਮੈਂ
ਜੀ ਜੀ ਜੀ। Doctor ਸਾਹਿਬ, ਅਗਰ ਤੁਹਾਨੂੰ ਕੋਈ ਅੱਛਾ Doctor ਮਿਲੇ ਨਾ, ਤੁਸੀਂ ਵੀ ਦਵਾਈ ਲਵੋ, ਮਿਹਰਬਾਨੀ ਤੁਹਾਡੀ। ਤੇ ਤੁਸੀਂ ਕਲੀਨਿਕ ਤੁਹਾਡਾ ਹੈਗਾ ਜਾਂ ਸਾਈਕਲ ਤੇ ਫਿਰ ਤੁਰ ਕੇ ਹੀ ਬਕਵਾਸ ਕਰਦੇ ਹੋ?
ਕੱਲ ਸ਼ੋਭਾ ਵਾ।
Doctor ਸਾਹਿਬ, ਬੜਾ ਤੁਹਾਡਾ ਖਰਾਬ ਗਰਮੇ ਵਰਗਾ ਸਿਰ ਹੈ, ਤੁਹਾਨੂੰ ਕਿਉਂ ਨਹੀਂ ਸਮਝ ਲੱਗ ਰਹੀ? ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਨਿਕਲੋ ਇੱਥੋਂ।